ਕਿ ਆਸਟ੍ਰੇਲੀਆ ਤੋਂ ਮੈਨੂੰ 16 ਸਾਲ ਹੋ ਗਏ ਆਸਟ੍ਰੇਲੀਆ ਦੇ ਵਿੱਚ ਆਸਟ੍ਰੇਲੀਅਨ ਸਿਟੀਜ਼ਨ ਤੇ ਮਿੱਟੀ ਦੀ ਖਿੱਚ ਖਿੱਚ ਲਈ ਆਈ ਵਾਪਸ ਕਾਰਨ ਵੀਰ ਜੀ ਬਸ ਇਸ ਤਰ੍ਹਾਂ ਹੈ ਕਿ ਇੱਕ ਲਗਾ ਲੋ ਕਿ ਲगाव ਹੁੰਦਾ ਆਪਣੀ ਜ਼ਮੀਨ ਦੇ ਨਾਲ ਵੀ ਆਪਣੀ ਪੰਜਾਬ ਦੇ ਵਿੱਚ ਸਕੂਨ ਜਿਹਨੂੰ ਕਹਿੰਦੇ ਨੇ ਸਕੂਨ ਸਕੂਨ ਮਿਲਦਾ ਇੱਥੇ ਆ ਕੇ ਤਾਂ ਸਕੂਨ ਦੇ ਚੱਕਰ ਦੇ ਵਿੱਚ ਹੀ ਸਮਝ ਲਓ ਕਿ ਵਾਪਸ ਆਇਆ ਜੀ ਆੰਦਾ ਮਕਸਦ ਵੀਰ ਜੀ ਸਕੂਨ ਸਕੂਨ ਸੀ ਕੁਝ ਬਿਜ਼ਨਸ ਜਿਹੜਾ ਬਿਹਤਰ ਜਿਹੜਾ ਇੰਡੀਆ ਦੇ ਵਿੱਚ ਰਹਿ ਕੇ ਰਨ ਕੀਤਾ ਜਾ ਸਕਦਾ ਉਹ ਤੁਸੀਂ ਆਊਟ ਆਫ ਕੰਟਰੀ ਕਰ ਸਕਦੇ ਆ ਪਰ ਉਹਦੇ ਨਾਲ ਨਾਲ ਰਿਸਕ ਬਹੁਤ ਵੱਡਾ ਵੀਰ ਜੀ ਸਾਰੇ ਹੀ ਗੁੱਡੀ ਆਪ ਪਿਆਰ ਕਰਵਾਈ ਦੀ ਹੈ 99% ਗੁੱਡੀ ਜਿਹੜੀ ਆਪਣੀ ਇੱਥੇ ਆ ਸਾਰੀ ਆਪਣੀ ਇਹ ਤੇ 2 ਦਿਨ ਮਹੀਨਾ ਦਾ ਬਿਜ਼ਨਸ ਦਾ ਸਬਾ ਵੀਰ ਜੀ ਇਹ ਪੂਰੇ ਸਾਲ ਦਾ ਬਿਜ਼ਨਸ ਹੈ ਇੱਕ ਨਜ਼ਰੀਆ ਇਹ ਦਿੱਲੀ ਦਾ ਕੰਮ ਸ਼ੁਰੂ ਹੋ ਜਾਂਦਾ ਪੂਰੇ ਸਾਲ ਦਾ ਆਰਡਰ ਮਤਲਬ ਕਿ ਜਿਸੇ ਹਿਸਾਬ ਨਾਲ ਸਾਨੂੰ ਰਿਸਪਾਂਸ ਮਿਲਿਆ ਅਗਲਾ ਸਾਲ ਮੈਂ ਇਸ ਨੂੰ 5 ਗੁਣਾ ਆਪਣੀ ਲੇਬਰ ਵੀ ਵਧਾ ਲਾਂ ਮੈਨੂੰ ਉਹ ਵੀ ਥੋੜੀ ਪੈ ਜਾਣੀ ਕੰਮ ਕਰਨ ਵਾਲੇ ਅਸੀਂ ਟੈਕਸ ਭਰਨ ਵਾਲੇ ਅਸੀਂ ਸਹੂਲਤਾਂ ਲੈਣ ਵਾਲੇ ਉਹਨਾਂ ਦੇ ਜਿਹੜੇ ਉੱਥੋਂ ਦੇ ਪਰਮਾਨੈਂਟ ਮਿਲਦੀ ਹੈ ਸਾਨੂੰ ਵੀ ਮੇਰੇ ਬੱਚਾ ਨੂੰ ਵੀ ਮਿਲੇਗੀ ਕਰੇਗੀ ਅਸੀਂ ਇੱਕ ਉਹਦਾ 파ਟ ਅਦਾ ਕਰਦੇ ਹਾਂ ਮਿਹਨਤ ਕਰਕੇ ਜਿਹਨੂੰ ਕਹਿੰਦੇ ਕਿ ਇੱਕ ਅਸੀਂ ਜਨਰੇਸ਼ਨ ਗੱਲ ਨਹੀਂ ਆਪਣੀ ਉਸ ਤੋਂ ਬਾਅਦ ਜਾ ਕੇ ਮੇਰੇ ਬੱਚੇ ਇੱਕ ਵਧੀਆ ਲਾਈਫ ਜੀਣਗੇ ਨਿਰਪਾਲ ਜੀ ਸੁਣਨ ਚਾਹਿਆ ਕਿ ਤੁਸੀਂ ਫੌਰਨ ਤੋਂ ਆਏ ਜੀ ਹਾਂਜੀ ਬਿਲਕੁਲ ਆਸਟ੍ਰੇਲੀਆ ਤੋਂ ਮੈਨੂੰ 16 ਸਾਲ ਹੋ ਗਏ ਆਸਟ੍ਰੇਲੀਆ ਦੇ ਵਿੱਚ ਆਸਟ੍ਰੇਲੀਅਨ ਸਿਟੀਜ਼ਨ ਤੇ ਮਿੱਟੀ ਦੀ ਖਿੱਚ ਖਿੱਚ ਲਈ ਆਈ ਵਾਪਸ ਕਾਰਨ ਕੀ ਹੈ ਜੀ ਕਾਰਨ ਵੀਰ ਜੀ ਬਸ ਇਸ ਤਰ੍ਹਾਂ ਹੈ ਕਿ ਇੱਕ ਲਗਾ ਲਓ ਕਿ ਲगाव ਹੁੰਦਾ ਆਪਣੀ ਜ਼ਮੀਨ ਦੇ ਨਾਲ ਵੀ ਆਪਣੀ ਪੰਜਾਬ ਦੇ ਵਿੱਚ ਸਕੂਨ ਜਿਹਨੂੰ ਕਹਿੰਦੇ ਨੇ ਸਕੂਨ ਸਕੂਨ ਮਿਲਦਾ ਇੱਥੇ ਆ ਕੇ ਤਾਂ ਸਕੂਨ ਦੇ ਚੱਕਰ ਦੇ ਵਿੱਚ ਹੀ ਸਮਝ ਲਓ ਕਿ ਵਾਪਸ ਆਇਆ ਜੀ ਲੋਕੀ ਇੱਥੋਂ ਬਾਹਰ ਜਾਂਦੇ ਨੇ ਵੀਰ ਜੀ ਬੜੀ ਬਹੁਤ ਵੱਡੀ ਗਲਤੀ ਕਹ ਲਓ ਗਲਤੀ ਨਹੀਂ ਕਹਿ ਸਕਦੇ ਇਟਸ ਚੋਇਸ ਕਿ ਹਰ ਇੱਕ ਬੰਦੇ ਦੀ ਚੋਇਸ ਹੈ ਕਿ ਉਹਨੂੰ ਲੱਗਦਾ ਹੈ ਕਿ ਅਗਰ ਕੋਈ ਸਟਰਗਲ ਕਰਦਾ ਉਹਨੂੰ ਲੱਗਦਾ ਕਿ ਮੈਂ ਬਾਹਰ ਜਾ ਕੇ ਥੋੜਾ ਇਜ਼ੀ ਹੋ ਸਕਦਾ ਜਾਂ ਇੱਕ ਲਗਾ ਲੋ ਕਿ ਮੀਡਲ ਕਲਾਸ ਜਿਹਦਾ ਪਿੱਛੇ ਕੁਝ ਨਹੀਂ ਹੈਗਾ ਉਹਨੇ ਆਪਣੀ ਅਗਲੀ ਜਨਰੇਸ਼ਨ ਐ ਅਗਲਾ ਅਗਲਾ ਸਵਾਰਨਾ ਉਹਦੇ ਲਈ ਤਾਂ ਓਕੇ ਆ ਪਰ ਜੇ ਕਿਸੇ ਕੋ ਜ਼ਮੀਨ ਜਾਇਦਾਦ ਸਾਰਾ ਕੁਝ ਹੁੰਦਿਆਂ ਗਿੰਦਿਆਂ ਫਿਰ ਉਹ ਕਹੇ ਕਿ ਮੈਂ ਆਸਟ੍ਰੇਲੀਆ ਜਾ ਕੇ ਵਧੀਆ ਲਾਈਫ ਲਈ ਜਾਣਾ ਨਹੀਂ ਉਹ ਗਲਤ ਫਹਮੀ ਆ ਭਾਜੀ ਉੱਥੇ ਹੀ ਆ ਜਾਂਦੀ ਹੈ ਜ਼ਿੰਦਗੀ 12 ਘੰਟੇ ਕੰਮ 8 ਘੰਟੇ ਕੰਮ ਨਹੀਂ ਕਰੋਗੇ bizness ਵੀ ਕਰ ਲੋਗੇ ਪ੍ਰੈਸ਼ਰ ਇੱਥੇ ਉਨਾ ਹੀ ਰਹਿਣਾ ਜਿੰਨਾ ਤੁਸੀਂ ਇੱਥੇ ਆਲਰੇਡੀ ਜਿਹੜਾ ਬਿਲਕੁਲ ਵੀ ਚੱਕਿਆ ਨਹੀਂ ਹੋਇਆ ਇੱਥੇ ਤੁਹਾਡੇ ਮਾਪਿਓ ਅਨਸੈਸਟਰਲ ਜੋ ਵੀ ਦਾਦਾ ਦਦੀ ਨੇ ਇੱਕ bizness ਸੈਟਅਪ ਕੀਤਾ ਹੁੰਦਾ ਜਿਹਦੇ ਵਿੱਚ ਤੁਹਾਡੀ ਕੋਈ ਹੈਡਗ ਨਹੀਂ ਆ ਉਹਨੂੰ ਛੱਡ ਕੇ ਜਿਹੜਾ ਇੱਕ ਚੱਲਦਾ ਚਲਾਇਆ ਤੇ ਤੁਸੀਂ ਬਾਹਰ ਜਾਓਗੇ ਮੇਰੇ ਹਿਸਾਬ ਦੇ ਨਾਲ ਬੜੀ ਵੱਡੀ ਇੱਕ ਗਲਤੀ ਗਿਣੀ ਜਾਂਦੀ ਆ ਸਾਰਿਆਂ ਨੂੰ ਅਹਿਸਾਸ ਜ਼ਰੂਰ ਹੁੰਦਾ ਪਰ ਇੱਕ ਗੱਲ ਹੈ ਕਿ ਜਦੋਂ ਤੁਸੀਂ ਇੱਕ ਦਿਨ ਨਿਕਲ ਜਾਂਦੇ ਹੋ ਨਾ ਫਿਰ ਮੁੜਨਾ ਬੜਾ ਔਖਾ ਕੀ ਕੀਤਾ ਉੱਥੇ ਜਾ ਕੇ ਵੀਰ ਜੀ ਉੱਥੇ ਮੈਂ ਸਟਾਰਟਿੰਗ ਤੇ ਜਿਵੇਂ ਐਜ਼ ਨਾਰਮਲ ਅਸੀਂ ਮੈਂ ਤੇ ਮੇਰੀ ਵਾਈਫ ਗਈ ਸੀ ਤੇ ਉਦੋਂ ਟਾਈਮ ਬਹੁਤ ਵਧੀਆ ਸੀ ਆਸਟ੍ਰੇਲੀਆ ਦੇ ਉਦੋਂ ਅਸੀਂ 2 ਸਾਲ ਦੇ ਵਿੱਚ ਪੀਆਰ ਵਗੈਰਾ ਲੱਲੀ ਸੀ 2.5 ਸਾਲ ਦੇ 2.5 ਸਾਲ ਦੇ ਵਿੱਚ ਆਪਣੀ ਪੀਆਰ ਹੋ ਗਈ ਸੀ ਤੇ ਸਿਟੀਜ਼ਨਸ਼ਿਪ ਲਾ ਲਓਗੇ ਅੱਜ ਤੋਂ 13 ਸਾਲ ਪਹਿਲਾਂ ਅਸੀਂ ਸਿਟੀਜ਼ਨ ਹੋ ਗਏ ਸੀ ਤੇ ਫਿਰ ਅਸੀਂ ਸਿਟੀਜ਼ਨਸ਼ਿਪ ਲੈਣ ਤੋਂ ਬਾਅਦ ਜਦੋਂ ਸੈਟਲ ਹੋ ਗਏ ਥੋੜਾ ਜਿਹਾ ਤਾਂ ਅਸੀਂ ਆਪਣੇ ਬਿਜ਼ਨਸ ਕਰਾ ਮੇਰੇ 5 ਰੈਸਟੋਰੈਂਟਸ ਹਨ ਉੱਥੇ ਕਰੋਨਾ ਉਥੋਂ ਦੀ ਇੱਕ ਸਾਈਡ ਪਾਰਟ ਆਫ ਉਥੋਂ ਦੀ ਲਾਈਫ ਦਾ ਦਖਾਨਦਾਜ਼ਾ ਇਕਨੋਮਿਕਲ ਜਿਹੜੀਆਂ ਕੰਡੀਸ਼ਨਸ ਆ ਨਾ ਬੜੀ ਤੇਜ਼ੀ ਨਾਲ ਬਦਲਦੀਆਂ ਨੇ ਅ ਜਦੋਂ ਕਰੋਨਾ ਆਇਆ ਸੀ ਉਸ ਤੋਂ ਕਰੋਨਾ ਆਉਣ ਤੋਂ ਪਹਿਲਾਂ ਇੱਕ ਟਾਈਮ ਆਇਆ ਕਿ ਇਹਨਾਂ ਨੇ ਰੂਲਸ ਚੇਂਜ ਕਰਤੇ ਹੁਣ ਜਿੱਥੇ ਮੇਰੇ ਬਿਜ਼ਨਸ ਸੈਟਅਪ ਸੀ ਨਾ ਉਥੇ ਗਵਰਨਮੈਂਟ ਦੀ ਇੱਕ ਕੰਡੀਸ਼ਨ ਆ ਗਈ ਕਿ ਤੁਸੀਂ ਜਿਹੜੇ ਨਵੇਂ ਸਟੂਡੈਂਟਸ ਜਾਂ ਨਵਾਂ ਕੋਈ ਵੀ ਜਿਹੜੇ ਆ ਰਹੇ ਨੇ ਉਹ ਪੀਆਰ ਨਹੀਂ ਲੈ ਸਕਦੇ ਤੇ ਪੂਰੇ ਦਾ ਪੂਰਾ ਸ਼ਹਿਰ ਹੀ ਖਾਲੀ ਹੋ ਗਿਆ ਸੀ ਸਟੂਡੈਂਟਸ ਆ ਮੂਵ ਆਊਟ ਕਰ ਗਏ ਸੀ ਤੇ ਪੰਜ ਰੈਸਟੋਰੈਂਟ 6 ਰੈਸਟੋਰੈਂਟ ਵਿੱਚ ਕੰਮ ਕਰਨ ਲਈ ਗੋਰੇ ਕੰਮ ਨਹੀਂ ਕਰਦੇ ਇਹਨਾਂ ਕੰਟਰੀਜ਼ ਨੂੰ ਚਲਾਉਣ ਵਾਲੇ ਸਾਡੇ ਇੰਡੀਅਨ ਹੀ ਨੇ ਭਾਵੇਂ ਟਰਕਿੰਗ ਲਾਈਨ ਆ ਭਾਵੇਂ ਦੁਕਾਨਦਾਰੀ ਆ ਭਾਵੇਂ ਸਬਜ਼ੀਆਂ ਦੀ ਦੁਕਾਨ ਆ ਭਾਵੇਂ ਕੋਈ ਵੀ ਲਗਾ ਲੋ ਬਿਜ਼ਨਸ ਹੈ ਪੈਟਰੋਲ ਸਟੇਸ਼ਨਸ ਨੇ ਮਤਲਬ ਕਿ ਹਰ ਇੱਕ ਤਰ੍ਹਾਂ ਦੀ ਚੀਜ਼ ਇੰਡੀਅਨਸ ਚਾਈਨਸ ਜਿਹੜੇ ਬਾਹਰੋਂ ਆਂਦੇ ਨੇ ਉਹ ਰਨ ਕਰ ਰਹੇ ਨੇ ਇਹ ਰਨ ਕਰਦੇ ਨੇ ਗਵਰਨਮੈਂਟ ਜਿਹੜੇ ਇਹਨਾਂ ਦੇ ਆਪਣੇ ਵਛਿੰਦੇ ਨੇ ਜਿਹੜੇ ਆਪਣੇ ਉਹਨਾਂ ਦੇ ਸਿਟੀਜ਼ਨਸ ਨੇ ਉਹਨਾਂ ਨੂੰ ਸਹੂਲਤਾਂ ਦਿੰਦੀ ਆ ਕੰਮ ਕਰਨ ਵਾਲੇ ਅਸੀਂ ਟੈਕਸ ਭਰਨ ਵਾਲੇ ਅਸੀਂ ਤੇ ਸਹੂਲਤਾਂ ਲੈਣ ਵਾਲੇ ਉਹਨਾਂ ਦੇ ਜਿਹੜੇ ਉੱਥੋਂ ਦੇ ਪਰਮਾਨੈਂਟ ਮਿਲਦੀਆਂ ਸਾਨੂੰ ਵੀ ਮੇਰੇ ਬੱਚਾ ਨੂੰ ਵੀ ਮਿਲੇਗੀ ਪਰ ਇਹ ਕਿ ਅਸੀਂ ਇੱਕ ਉਹਦਾ ਪਾਰਟ ਅਦਾ ਕਰਦੇ ਆ ਮਿਹਨਤ ਕਰਕੇ ਜਿਹਨੂੰ ਕਹਿੰਦੇ ਕਿ ਇੱਕ ਅਸੀਂ ਜਨਰੇਸ਼ਨ ਗੱਲ ਨਹੀਂ ਆਪਣੀ ਉਸ ਤੋਂ ਬਾਅਦ ਜਾ ਕੇ ਮੇਰੇ ਬੱਚੇ ਇੱਕ ਵਧੀਆ ਲਾਈਫ ਜੀਣਗੇ ਪਰ ਉਹਦੇ ਲਈ ਅਸਲੇ ਕੀ ਹੈ ਤੁਹਾਡਾ ਉਥੇ ਵੀਰ ਜੀ ਇਸ ਵਕਤ ਮੇਰੇ ਵਾਈਫ ਆ ਪੈਟਰੋਲ ਸਟੇਸ਼ਨ ਤੇ ਨੇ ਐਜ਼ ਅ ਮੈਨੇਜਰ ਇੱਜ਼ਤ ਐ ਮਾਨ ਐ ਪਰਿਵਾਰ ਮੇਰਾ ਦੋਨੋਂ ਬ੍ਰਦਰ ਉੱਥੇ ਨੇ ਇੱਕ ਕਾਰਬਾਰ ਆਪਣੇ ਨੇ ਤੇ ਬਹੁਤ ਸੋਹਣਾ ਸੈਟਅਪ ਐ ਪਰ ਸਾਰਾ ਕੁਝ ਛੱਡ ਗਏ ਮੇਰਾ ਆਉਣ ਦਾ ਮਕਸਦ ਆਉਣ ਦਾ ਮਕਸਦ ਵੀਰ ਜੀ ਸਕੂਨ ਸਕੂਨ ਸੀ ਕੁਝ ਬਿਜ਼ਨਸ ਜਿਹੜਾ ਬਿਹਤਰ ਜਿਹੜਾ ਇੰਡੀਆ ਦੇ ਵਿੱਚ ਰਹਿ ਕੇ ਰਨ ਕੀਤਾ ਜਾ ਸਕਦਾ ਉਹ ਤੁਸੀਂ ਆਊਟ ਆਫ ਕੰਟਰੀ ਕਰ ਸਕਦੇ ਆ ਪਰ ਉਹਦੇ ਨਾਲ ਨਾਲ ਰਿਸਕ ਬਹੁਤ ਵੱਡਾ ਹੈ ਕਿਵੇਂ ਤੁਸੀਂ ਸਿਰਫ ਜਦੋਂ ਇਹ ਕੰਮ ਸ਼ੁਰੂ ਨਹੀਂ ਕੀਤਾ ਸਿਰਫ ਗੁੱਡੀਆਂ ਹੀ ਰਹਿਣ ਤੇ ਦੋ ਕੁ ਮਹੀਨੇ ਹੁੰਦੇ ਵੀਰ ਜੀ ਡੈਫੀਨੇਟਲੀ ਮੈਂ ਮੈਂ ਹਰ ਸਾਲ ਮੇਰੀ ਕੋਸ਼ਿਸ਼ ਹੁੰਦੀ ਸੀ ਕਿ ਮੈਂ ਆਵਾਂ ਪਰ ਜੇ ਵਿਆਂ ਜਾਂ ਕਹਾਲੋ ਕਿ ਇੱਕ ਅਗਰ ਆਨੇ ਆ ਅਸੀਂ ਪੂਰੀ ਸਾਲ ਦੀ ਕਮਾਈ ਸਾਡੀ ਇੱਥੇ ਆ ਕੇ ਉਹ ਅਸੀਂ ਖਤਮ ਕਰ ਦਿੰਨੇ ਦੋ ਮਹੀਨੇ ਕਰ ਗੁੱਡੀਆਂ ਦਾ ਸ਼ੌਂਕ ਕਿਵੇਂ ਪਿਆ ਜੀ ਗੁੱਡੀਆਂ ਵੀਰ ਜੀ ਸ਼ੁਰੂ ਤੋਂ ਹੀ ਜਾਂ ਦੀ ਪੁਸ਼ਤੀ ਚਾਚਾਈ ਨੂੰ ਦੇਖ ਕੇ ਜਾਂ ਲਗਾ ਲਓਗੇ ਇੱਕ ਪਾਰਟ ਆਫ ਕਲਚਰ ਆ ਅਮ੍ਰਿਤਸਰ ਦਾ ਹੈ ਇਸ ਨੂੰ ਦੇਖਿਆ ਜਾਵੇ ਤਾਂ ਲੋਕੀ ਬਾਹਰੋਂ ਚਾਹਣ ਕਿ ਬਿਜ਼ਨਸ ਕੋਈ بڑے بڑے ਵੱਡੇ ਬਿਜ਼ਨਸ ਹੈ ਪਰ ਤੁਸੀਂ ਆਹ ਬਿਜ਼ਨਸ ਸ਼ੁਰੂ ਕੀਤਾ ਪਤੰਗਾਂ ਦਾ ਵੀਰ ਜੀ ਮੇਰੀ ਬੇਟੀ ਨੇ ਕਿਹਾ ਸੀ ਕਿ ਜਿਹੜਾ ਪਾਪਾ ਤੁਹਾਡਾ ਪੈਸ਼ਨ ਹੈ ਨਾ ਉਹਨੂੰ ਕੰਟੀਨਿਊ ਕਰੋ ਉਸੇ ਰਿਲੇਟਿਡ ਕੁਝ ਕਰੋ ਯੂ ਵਿਲ ਸਕਸੀਡ ਈਜ਼ਲੀ ਤੇ ਪਰਮਾਤਮਾ ਦੀ ਮਿਹਰ ਦੇ ਨਾਲ ਜਦੋਂ ਇਹਦੇ ਉੱਤੇ ਵਰਕ ਕੀਤਾ ਸੀ ਅਸੀਂ ਤੇ ਉਮੀਦ ਨਾਲੋਂ ਵਧੀਆ ਜ਼ਿਆਦਾ ਰਿਸਪਾਂਸ ਮਿਲਿਆ ਅੰਮ੍ਰਿਤਸਰ ਦੇ ਵਿੱਚ ਹਾਂ ਤਾਂ ਦੱਬ ਨੂੰ ਸੁਣਨ ਜਿਵੇਂ ਅੰਦਾ ਬੱਚੇ ਗੰਦੇ ਆਸਟ੍ਰੇਲੀਆ ਵਾਲੀ ਗੁੱਡੀ ਦੇ ਦੋ ਅਸਟ੍ਰੇਲੀਆ ਵਾਲੀ ਖਾ ਸਕ ਤੜੀ ਤੰਗ ਦੇ ਵਿੱਚ ਅ ਵੀਰ ਜੀ ਮਿਹਨਤ ਮਿਹਨਤ ਮਾਰੀ ਆ ਪੂਰੇ ਸਾਲ ਦੀ ਜਿੰਨੂੰ ਕਹ ਲਓ ਕਿ ਅਰਦਾਸਾਂ ਨੇ ਮਿਹਨਤ ਆ 25 30 ਬੰਦੇ ਜਿਹੜੇ ਕੰਮ ਕਰਦੇ ਨੇ ਆਪ ਵੀ ਬਣਾਉਂਦੇ ਹੋ ਵੀਰ ਜੀ ਸਾਰੇ ਇਹ ਗੁੱਡੀ ਆਪ ਪਿਆਰ ਕਰਵਾਈ ਦੀ 99% ਗੁੱਡੀ ਜਿਹੜੀ ਆ ਆਪਣੀ ਇੱਥੇ ਆ ਸਾਰੀ ਆਪਣੀ ਇਹ ਤਾਂ 2-3 ਮਹੀਨਿਆਂ ਦਾ ਬਿਜ਼ਨਸ ਆ ਸਬਰ ਵੀਰ ਜੀ ਇਹ ਪੂਰੇ ਸਾਲ ਦਾ ਬਿਜ਼ਨਸ ਆ ਇੱਕ ਨਜ਼ਰੀਆ ਇਹ ਦਿੱਲੀ ਦਾ ਕੰਮ ਸ਼ੁਰੂ ਹੋ ਜਾਂਦਾ ਪੂਰੇ ਸਾਲ ਦਾ ਆਰਡਰ ਮਤਲਬ ਕਿ ਜਿਸੇ ਹਿਸਾਬ ਨਾਲ ਸਾਨੂੰ ਰਿਸਪਾਂਸ ਮਿਲਿਆ ਅਗਲਾ ਸਾਲ ਮੈਂ ਇਸ ਤੋਂ 5 ਗੁਣਾ ਆਪਣੀ ਲੇਬਰ ਵੀ ਵਧਾ ਲਾਂ ਮੈਨੂੰ ਉਹ ਵੀ ਥੋੜੀ ਪੈ ਜਾਣੀ ਇਹ ਲੋਕ ਬਾਹਰ ਜਾਂਦੇ ਨੇ ਬੱਚੇ ਬਾਹਰ ਰੋਜ਼ਾਨਾ ਭਜਦੇ ਨੇ ਕਿਸੇ ਨਾਲ ਦੇਣਾ ਚਾਹੋਗੇ ਵੀਰ ਜੀ 올 ਓਵਰ ਇੰਡੀਆ ਅੰਮ੍ਰਿਤਸਰ ਸ਼ਹਿਰ ਇਸ ਤਰ੍ਹਾਂ ਦਾ ਕਿ ਇੱਥੇ ਅਗਰ ਕਿਸੇ ਕੋਲ 100 ਕਰੋੜ ਰੁਪਿਆ ਵੀ ਹੈ ਨਾ ਇਕੱਠਾ ਉਹ ਐਕਟਿਵਾ ਚਲਾਉਂਦਾ ਮਤਲਬ ਕਿ ਮੇਰਾ ਕਹਿਣ ਦਾ ਮਤਲਬ ਕਿ ਅੰਮ੍ਰਿਤਸਰ ਬਹੁਤ ਅਮੀਰ ਸਿਟੀ ਆ ਵਨ ਆਫ ਦੀ ਰਿਚਸਟ ਸਿਟੀ ਆਫ ਇੰਡੀਆ ਅਗਰ ਇੱਥੇ ਰਹਿ ਕੇ ਬਿਜ਼ਨਸ ਨਹੀਂ ਕੀਤਾ ਜਾ ਸਕਦਾ ਫੇਰ ਭਾਵੇਂ ਅਮਰੀਕਾ ਚਲ ਜਾਓ ਭਾਵੇਂ ਚੰ드ਰਮਾ ਤੇ ਚਲ ਜਾਓ ਉੱਥੇ ਵੀ ਨਹੀਂ ਕੀਤਾ ਜਾ ਸਕਦਾ ਘਰ ਇੱਥੇ ਸਭ ਕੁਝ ਹੈਗਾ ਅੰਮ੍ਰਿਤਸਰ ਦੇ ਵਿੱਚ ਜੇ ਇੱਥੇ ਨਹੀਂ ਨਾ ਹੈਗਾ ਫਿਰ ਮੈਂ ਕਹਾਂਗਾ ਦੁਨੀਆ ਦੇ ਕਿਸੇ ਕੋਲ ਨਹੀਂ ਹੈਗਾ ਆਨ ਵਾਲਾ ਕਿਸ ਤਰ੍ਹਾਂ ਦਾ ਮਕਸਦ ਆਨ ਆਲਾ ਵੀਰ ਜੀ ਇਸ ਤੋਂ ਬਾਅਦ ਖੇਤੀਬਾੜੀ ਦੇ ਰਿਲੇਟਿਡ ਕੁਝ ਸੋਚ ਰੱਖੀ ਹੋਈ ਆ ਕਿ ਆਉਣ ਵਾਲਾ ਟਾਈਮ ਜਿਵੇਂ ਜਿਵੇਂ ਲਗਾ ਲੋਗੇ ਤੁਸੀਂ ਬਿਮਾਰੀਆਂ ਜਾਂ ਇੱਕ ਮਟੀਰੀਅਲਿਸਟਿਕ ਹੋਈ ਜਾ ਰਹੀ ਆ ਦੁਨੀਆਦਾਰੀ ਖੇਤੀ ਵਾਲਾ ਕੰਮ ਜਿਹੜਾ ਇਹ ਬੜਾ ਇੰਪੋਰਟੈਂਟ ਆ ਜੇ ਕਿਸੇ ਕੋਲ ਜ਼ਮੀਨ ਹੈ ਆਪਣੀ ਜ਼ਮੀਨ ਸੰਭਾਲ ਕੇ ਰੱਖੇ ਵੇਚੇ ਨਾ ਵੇਚੇ ਨਾ ਮਿਰਜੀ ਆਪਣੀਆਂ ਬੇਵਕੂਫੀਆਂ ਦੇ ਨਾਲ ਆ ਮੈਂ ਆਇਆ ਮੈਂ ਗੁਰਦੁਆਰੇ ਤੋਂ ਵੀ ਰੋਟੀ ਖਾਂਦਾ ਰਿਆ ਮੈਂ ਲੋਕਾਂ ਘਰ ਜਾ ਕੇ ਵੀ ਰੋਟੀ ਖਾਦੀ ਆ ਯਾਨੀ ਕਿ ਮੈਨੂੰ ਕੋਈ ਸ਼ੋਅ ਆਫ ਆ ਗਈ ਮੈਂ 5 ਸਟਾਰ 3 ਸਟਾਰ ਹੋਟਲ ਹਾਂਜੀ ਹੁਣ ਕਹਿੰਦੇ ਕਿਸਾਨੀ ਨਹੀਂ ਹੈਗੀ ਵੀਜੀ ਹੈਗੀ ਆ ਤਰੀਕੇ ਦੇ ਨਾਲ ਕਰੀਏ ਹੈਗੀ ਆ ਜੇ ਕਿਸਾਨੀ ਨਹੀਂ ਹੈਗੀ ਤੇ ਫਿਰ ਕੁਝ ਵੀ ਨਹੀਂ ਹੈਗਾ ਜਿਹੜੀ 135 140 ਕਰੋੜ ਦੀ ਆਬਾਦੀ ਆ ਉਹਨੇ ਖਾਣਾ ਕੀ ਆ ਉਹਨੇ ਨੋਟ ਥੋੜਾ ਖਾਣੇ ਆ ਇਹ ਆਪਣੇ ਵੱਡੇ ਵੀਰ ਹਗੇ ਆ ਤੇ ਆਪਾਂ ਇਹ ਹਰ ਸਾਲ ਆ ਜੀਦਾ ਗੁੱਡੀ ਢਾਣ ਵਾਸਤੇ ਤੇ ਹਰ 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 ਰਕੰ ਦਾ ਡਿਜ਼ਾਈਨ ਹੈਗਾ ਨਾ ਕੋ ਵੱਖਰੇ ਵੱਖਰੇ ਡਿਜ਼ਾਈਨ ਜਿਹੜਾ ਮਰਜ਼ੀ ਲੈਣਾ ਵੇਛੇ ਤਾਂ ਵੀ ਛੋੜਾ ਵੀ ਮਤਲਬ ਕਿ ਡਿਜ਼ਾਈਨ ਬਹੁਤੇ ਵਧੀਆ ਹੈਗਾ ਮਾਰਕੀ ਨਾਲ ਘੱਟ ਰੇਟ ਹੈਗਾ ਵਾ ਤੇ ਗੁੱਡੀ ਵੀ ਪੂਰੀ ਓਕੇ ਗਈ ਆ। ਮਸ਼ਹੂਰ ਕਿਉਂ ਨਹੀਂ ਰਿਖਾ। ਇਹ ਆਪਣੇ ਮੈਨ ਡਿਜ਼ਾਈਨ ਕਰਕੇ। ਬਾਕੀ ਵੀਰ ਉਹਨਾਂ ਦਾ ਸੁਭਾਅ ਵਧੀਆ ਵਾ। ਠੀਕ ਏ। ਕਿਨੇ ਬਾਹਰੋਂ ਆਏ? ਹਾਂਜੀ ਹਾਂਜੀ ਕਸਟਮਰ ਵੀ ਬੜੀ ਦੂਰੋਂ ਦਰੋਂ ਆਉਂਦੇ ਆ। ਤੇ ਹਰ ਸਾਲ ਆਈਦਾ ਗੁੱਡੀ ਲੈਣ ਵਾਸਤੇ। ਨਹੀਂ ਆਹ ਭਾਜੀ ਕਿਨੇ ਬਾਹਰੋਂ ਆਏ? ਹਾਂਜੀ ਹਾਂਜੀ। ਦੇਖੋ ਇਹ ਆਪਣਾ ਆਸਟ੍ਰੇਲੀਆ ਤੋਂ। ਆਸਟ੍ਰੇਲੀਆ ਦੇ ਘਰੋਂ ਗੁੱਡੀ ਲੈਣ ਆਉਂਦੇ ਆ। ਹਾਂਜੀ ਹਾਂਜੀ। ਖਾਸ ਖਾਸ ਆਪਣਾ ਇਹ ਡਿਜ਼ਾਈਨ ਕਰਕੇ ਡਿਜ਼ਾਈਨ ਵਧੀਆ ਹੁੰਦੇ ਆ। ਰੇੜਵੀ ਵਧੀਆ ਮਿਲ ਜਾਂਦਾ ਮਾਰਕੀਟ ਨੂੰ ਲੋ ਬਲੁੰਦਰ ਸਿੰਘ ਜੀ ਜੀ ਸਰ ਕਿੱਥੇ ਕੰਮ ਕਰਦੇ ਹੋ ਤੁਸੀਂ ਐਸੋ ਮੈਂ ਮਹਾਰਾਜ ਹਸਰਤ ਤਨਤਾਰ ਰੋਡ ਤੇ ਕੰਮ ਕਰ ਰਿਹਾ ਹਾਂ ਆਸਟ੍ਰੇਲੀਆ ਤੋਂ ਅੰਮ੍ਰਿਤਸਰ ਵਾਲਾ ਆਸਟ੍ਰੇਲੀਆ ਤੋਂ ਅੰਮ੍ਰਿਤਸਰ ਮਤਲਬ ਆਸਟ੍ਰੇਲੀਆ ਤੋਂ ਅੰਮ੍ਰਿਤਸਰ ਇਹ ਕੀ ਨਾਮ ਆ ਇਹ ਸਾਡੇ ਨਾਮ ਆ ਨਹੀਂ ਆਸਟ੍ਰੇਲੀਆ ਦਾ ਨਾਮ ਕਿਉਂ ਦਿੱਤੇ ਤੁਸੀਂ ਇਹ ਤੋਂ ਇਹ ਆਸਟ੍ਰੇਲੀਆ ਤੋਂ ਆਇਆ ਹੈ ਨਾ ਅੱਛਾ ਜੀ ਕੌਣ ਮੈਂ ਭਾਜੀ ਮਨਿੰਦਰ ਅੱਛਾ ਜੀ ਤੇ ਮੈਨੂੰ ਥੋੜਾ ਜਿਹਾ ਦੱਸੋ ਗੁੱਡੀ ਬੰਦੀ ਕਿਵੇਂ ਹੈ ਕੀ ਕੁਛ ਐਚ ਲੱਗਦਾ ਹੈ ਤੇ ਕਿਸ ਤਰ੍ਹਾਂ ਪਿਆਰ ਹੁੰਦੀ ਹੈ ਕੋਈ ਤਾਵੇ ਤੂਵੇ ਵੀ ਹੁੰਦੇ ਕੀ ਹੁੰਦਾ ਸਾਰਾ ਥੋੜਾ ਸਮਝਾਏ ਇਹ ਮਾਰੇ ਵੀਤੀ ਐਂਕੀ ਦਾ ਕਾਗਜਾਂ ਦਾ ਹੈ ਉਹਦੇ ਜੋ ਜਾਨੀ ਇਹ ਪੂਰੇ ਸਹਿਜ ਕੱਢਨੇ ਹੁੰਦੇ ਜਿਹੜਾ ਵੀ ਸਹਿਜ ਪਾਵੇਂ ਤਨ ਤਾਜ ਪਾਵੇਂ ਤਾਵੀ ਹੋਵੇ ਪਾਵੇਂ ਪੋਣੀ ਹੋਵੇ ਉਹ ਚੁਕਨੇ ਆ ਸਹਿਜ ਜੀ ਸਰ ਟਿੱਕੇ ਬੰਬੀ ਕੀ ਸਟਾਰਟਿੰਗ ਕਿੱਥੋਂ ਹੁੰਦੀ ਹੈ ਸਟਾਰਟ ਇੱਥੋਂ ਹੀ ਹੁੰਦੀ ਹੈ ਉਹ ਉਹ ਕਰਾ ਰਿਹਾ ਕੀ ਕੁਛ ਹੁੰਦਾ ਫਿਰ ਦੱਸੋ ਸਾਡੇ ਦਰਸ਼ਕਾਂ ਨੂੰ ਕਿ ਕਿਸ ਤਰ੍ਹਾਂ ਤਿੱਲੇ ਕਿਵੇਂ ਲੱਗਦੇ ਆ ਕਿੰਨੇ ਕਿਵੇਂ ਉਹ ਤਿੱਲੇ ਬਣਾ ਦਿੱਤੇ ਤਿੱਲੇ ਮਰਿਆ ਮੁੰਡੇ ਛੱੜ ਰਿਹਾ ਤਿੱਲੇ ਸ਼ਲਾਈ ਕਰ ਰਿਹਾ ਸ਼ਲਾਈ ਕਰਕੇ ਤਿੱਲਾ ਲੱਗਦਾ ਸਾਡਾ ਐਸੀ ਗੁੱਡੀ ਹੁੰਦੀ ਸਾਡੀ ਤੇ ਡਿਜ਼ਾਈਨ ਵੱਖਰੇ ਬੰਦੇ ਨੇ ਯਾਰ ਵੱਖਰੇ ਵੱਖਰੇ ਤੇ ਮੁੜਕੇ ਨੂੰ ਤਿਆਰ ਕੀਤਾ ਜਾਂਦਾ ਹੈ ਵੱਡੇ ਤੋਂ ਵੱਡਾ ਕਿੱਡਾ ਕਿ ਹੁੰਦਾ ਤੇ ਛੋਟੇ ਤੋਂ ਛੋਟਾ ਕਿੱਡਾ ਮਾਰੇ ਵੱਡੇ ਤੋਂ ਛੋਟੇ ਤੋਂ ਛੋਟਾ ਪੌਣੀ ਤੋਂ ਲਾ ਲੋ ਪੌਣੀ ਗੁੱਡੀ ਤੋਂ ਸਾਡੀ ਛੋਟੀ ਕਾਰ ਹੁੰਦੀ ਆ ਪੌਣੀ ਤੋਂ ਲਾ ਕੇ 32 ਛੇਤਾ ਵੀ 12ਤਾ ਵੀ ਤਾਵੀ ਕੀ ਹੁੰਦਾ ਤਾਵੀ ਨਹੀਂ ਸਮਝ ਲੱਗਦਾ ਇਹਦਾ ਤਾ ਪੂਰਾ ਆ ਜਦਾ ਆ 20 ਇੰਚ ਦਾ ਸ਼ੀਟ ਹੁੰਦੀ ਆ ਤਾਵੀ 30 ਇੰਚ ਦੀ ਸ਼ੀਟ ਹੁੰਦੀ ਆ ਅੱਛਾ ਇਹ 20 ਇੰਚ ਦੀ 30 ਇੰਚ ਦੀ ਆ ਵੇਖੋ ਐਸ ਸ਼ੀਟ ਹੁੰਦੀ 20 30 ਇੰਚ ਦੀ ਆ ਜੀ ਕਿੰਨੇ ਦਾ ਜੋ ਉਹਨੇ ਇਹਦੇ ਚੋ ਜਾਣ ਕੇ ਸਾਰੇ ਸਾਈਜ਼ ਕੱਢਨੇ ਆ ਤੇ ਪਤੰਗ ਕਿਵੇਂ ਬਣਦੀ ਹੈ ਤੇ ਗੁੱਡਾ ਕਿਵੇਂ ਬੰਦਾ ਸਰ ਅਸੀਂ ਗੁੱਡੀ ਬਣਾਨੇ ਪੰਗ ਦੇ ਬਣਾਉਂਦੇ ਅੱਛਾ ਗੁੱਡੀ ਅਸੀਂ ਵੱਡੀ ਤੋਂ ਵੱਡੀ ਬਣਾਉਂਦੇ ਤੇ ਜੇ ਕਿਸੇ ਕਸਟਮਰ ਨੇ ਵੇਖਣਾ ਜਿਵੇਂ ਤੁਹਾਡੇ ਕੋਲ ਨਾਲ ਲੈਂਦਾ ਬਾਹਰੋਂ ਕਿਤੇ ਲੈਣੀ ਉਹ ਕਿਸ ਤਰ੍ਹਾਂ ਚੂਜ਼ ਕਰੇ ਆਪਣੀ ਪਤੰਗ ਨੂੰ ਕਿ ਸੁੱਧ ਹੋਏਗੀ ਜਾਂ ਇਹ ਵਧੀਆ ਉੱਡੇਗੀ ਮਰੇ ਜਿਹੜਾ ਢਾਣ ਵਾਲੇ ਨੇ ਜਿਹੜਾ ਢਾਣ ਵਾਲਾ ਨਾ ਉਹਨੂੰ ਆਪ ਹੀ ਪਤਾ ਲੱਗ ਜਾਂਦਾ ਹੱਥ ਫੜ ਕੇ ਵੀ ਇਹ ਉੱਡਣ ਵਾਲੀ ਆ ਕਿ ਨਹੀਂ ਉੱਡਣ ਵਾਲੀ ਇਹ ਜਿਹੜਾ ਡਾਉਣ ਵਾਲਾ ਨਾ ਸਾਡੇ ਨਾਲੋਂ ਜ਼ਿਆਦਾ ਉਹਨਾਂ ਨੂੰ ਪਤਾ ਹੁੰਦਾ। ਰਾਹੁਲ ਜੀ ਕਿੱਥੋਂ ਆਏ ਜੀ ਤੇ ਕੀ ਕਿੱਥੇ ਆਏ ਜੀ? ਮੈਂ ਸਰ ਗਰਨਾਨਗਪੁਰੇ ਤੋਂ ਆਇਆ ਹਾਂ ਤੇ ਤਰਨਤਾਰਨ ਰੋਡ ਤੇ ਆਪਣੇ ਭਾਜੀ ਉਹਨਾਂ ਦੀ ਸ਼ਾਪ ਆ ਆਸਟ੍ਰੇਲੀਆ ਟ੍ਰੋਮ ਰਿਸਰ। ਇਹਨਾਂ ਕੋ ਗੁੱਡੀ ਲੈਣ ਲਈ ਆਏ। ਜੀ ਸਟਰੀਵੀਆ ਤੋਂ ਅੰਮ੍ਰਿਤਸਰ ਮਤਲਬ। ਮਤਲਬ ਇਹ ਭਾਜੀ ਆਸਟ੍ਰੇਲੀਆ ਪਹਿਲਾਂ ਰਹਿੰਦੇ ਸੀ। ਸਪੈਸ਼ਲ ਅੰਮ੍ਰਿਤਸਰ ਆਏ ਆ। ਉਦੋਂ ਗੁੱਡੀਆਂ ਦੇ ਹੋਰ ਵੀ ਕਦੇ ਨਹੀਂ ਮਿਲਦੀਆਂ ਕਿਹਨਾ ਕੋ ਗੁੱਡੀਆਂ ਸਰ ਇਹਨਾਂ ਕੋ ਤਾਂ ਲੈ ਆਏ ਮੈਂ ਨਾ ਲੋਰੀਗੜ੍ਹਕ ਸ਼ਾਪ ਹੈਗੀ ਆ ਆਈ ਥਿੰਕ ਉਹ ਚੋਬਾ ਨਾਮ ਨੇ ਉਹਦਾ ਯਾਦ ਉਥੇ ਨਾ ਇਹਨਾਂ ਦਾ ਗੁੱਡਾ ਇੱਕ ਪਿਆਸ ਸੀ ਛੋਟਾ ਡੇਢ ਤਾਵੀ ਦਾ ਉਹ ਦੇਖਿਆ ਸੀ ਤੇ ਗੁੱਡੇ ਦੀ ਬਨਾਵਟ ਬਹੁਤ ਸੋਹਣੀ ਲੱਗੀ ਸੀ ਤੇ ਉਹਨਾਂ ਕੋ ਇਹਨਾਂ ਦਾ ਨੰਬਰ ਲਿਆ ਤੇ ਸਪੈਸ਼ਲ ਇਹਨਾਂ ਦਾ ਐਡਰੈਸ ਪੁੱਛ ਕੇ ਆਪਾਂ ਆਏ ਤੇ ਗੁੱਡੀ ਤੁਸੀਂ ਚੈੱਕ ਕਰ ਸਕਦੇ ਹੋ ਇੱਕ ਤੋਂ ਇੱਕ ਡਿਜ਼ਾਈਨ ਮਤਲਬ ਕਮਾਨ ਨਹੀਂ ਗੁੱਡੀ ਏਡੀ ਸੋਹਣੀ ਮਤਲਬ ਇੱਕ ਤੋਂ ਉਹਨੇ ਗੁੱਡੀਆਂ ਬਣਾਉਂਦੇ ਆ ਜਿਹੜੇ ਖਰਾਬ ਕਰਦੀਆਂ ਕੁਝ ਪ੍ਰੋਪਰ ਗੁੱਡੀ ਵਧੀਆ ਇਹਨਾਂ ਕੋ ਹੀ ਮਿਲੀ ਮੈਨੂੰ ਤਾਂ ਕਰਕੇ ਇੱਥੋਂ ਗੁੱਡੀ ਲੈਣ ਆਏ ਜੀ ਹੋ ਦੁਕਾਨਾਂ ਤੇ ਇਹਨਾਂ ਦੀ ਵਿਕਦੀਆਂ ਜਿਸ ਤਰ੍ਹਾਂ ਉਹ ਉੱਥੋਂ ਵੀ ਲੈ ਸਕਦੇ ਹੋ ਬਿਲਕੁਲ ਸਰਬੱਟ ਇਹਨਾਂ ਕੋਲ ਵਧੀਆ ਇੱਕ ਡਿਜ਼ਾਈਨਰ ਆ ਰੇਟ ਵੀ ਅੱਛੇ ਆ ਬਿਆਰ ਨਾਲੋਂ ਡੀਲਿੰਗ ਵਧੀਆ ਕਰਦੇ ਆ ਕਲਾਇੰਟਾਂ ਇਸ ਕਰਕੇ ਬਸ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ